ਬੱਚਿਆਂ ਵਾਸਤੇ, ਉਹਨਾਂ ਦੇ ਭਵਿੱਖ ਵਾਸਤੇ ਇੰਨੇ ਗੰਭੀਰ ਮਸਲੇ ਤੇ ਆਖਰ ਜਾਗੇ ਆ। ਤੇ ਹੁਣ ਜੇ ਅਸੀਂ ਜਾਗ ਪਏ ਆ ਤੇ ਸਰਕਾਰਾਂ ਵੀ ਜਾਗਣਗੀਆਂ। ਇਹ ਸਰਕਾਰ ਦਾ ਡਰ ਹੈ, ਇਹ ਸਰਕਾਰ ਦੀ ਬੁਖਲਾਹਟ ਹੈ ਕਿ ਸਰਕਾਰ ਜਿਹੜੀ ਹੈ ਸਾਨੂੰ ਜਿਹੜਾ ਆਪਣਾ ਸਰਕਾਰ ਦਾ ਆਰਡਰ ਹੈ, ਭਗਵੰਤ ਮਾਨ ਜੀ ਦੀ ਸਰਕਾਰ ਦਾ ਜਿਹੜਾ ਆਪਣਾ ਆਰਡਰ ਹੈ, ਉਹਨੂੰ ਲਾਗੂ ਕਰਾਉਣ ਵਾਸਤੇ ਅਸੀਂ ਆਏ ਆ। ਉਹਨਾਂ ਤੋਂ ਆਪਣਾ ਆਰਡਰ ਦੋ ਮਹੀਨੇ ਤੋਂ ਲਾਗੂ ਵੀ ਨਹੀਂ ਕਰਾਇਆ ਗਿਆ। ਉਹ ਆਰਡਰ ਕਾਗਜ਼ਾਂ ਤੇ ਪਿਆ, ਲਾਗੂ ਕਰਾਉਣ ਵਾਸਤੇ ਉਹਨਾਂ ਦੀਆਂ ਲੱਤਾਂ ਭਾਰ ਨਹੀਂ ਝੱਲ ਰਹੀਆਂ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਭਗਵੰਤ ਮਾਨ ਜੀ, ਜੇ ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਦੀਆਂ, ਆਪਣਾ ਆਰਡਰ ਤੁਸੀਂ ਲਾਗੂ ਨਹੀਂ ਕਰਵਾ ਸਕਦੇ, ਤਾਂ ਸਾਰਾ ਪੰਜਾਬ ਉੱਠ ਕੇ ਤੁਹਾਡੇ ਨਾਲ ਖੜ ਜਾਂਦਾ ਹੈ, ਤੁਹਾਡਾ ਆਰਡਰ ਅਸੀਂ ਲਾਗੂ ਕਰਵਾ ਦਿੰਦੇ ਹਾਂ ਭਾਈ। ਹੁਣ ਜਿਹੜਾ ਸੀਐਮ ਇਹ ਕਵੇ ਕਿ ਮੈਂ ਆਪਣਾ ਆਰਡਰ ਲਾਗੂ ਨਹੀਂ ਕਰਵਾ ਸਕਦਾ, ਉਹਦੀ ਤਾਂ ਅਸੀਂ ਇੰਨੀ ਕੁ ਮਦਦ ਕਰ ਸਕਦੇ ਹਾਂ। ਉਹ ਹਾਲੇ ਵੀ ਇਹ ਨਹੀਂ ਸਮਝਣ ਤੋਂ ਨਾਕਾਮ ਨੇ ਕਿ ਕਿਹੜੇ ਪੱਖ ਵਿੱਚ ਖੜਨਾ ਹੈ, ਆਪਣੇ ਆਰਡਰ ਨੂੰ ਕਿਵੇਂ ਲਾਗੂ ਕਰਵਾਉਣਾ ਹੈ ਤੇ ਲੋਕਾਂ ਦੀ ਜ਼ਿੰਦਗੀ, ਲੋਕਾਂ ਦੇ ਬੱਚੇ, ਲੋਕਾਂ ਦੀ ਸਿਹਤ ਨੂੰ ਕਿਵੇਂ ਬਚਾਉਣਾ ਹੈ।
ਹਾਂਜੀ,
ਔਰ ਪੰਜਾਬੀਆਂ ਦੀ, ਜਿਨ੍ਹਾਂ ਨੇ ਇੰਨੀਆਂ ਵੋਟਾਂ ਪਾ ਕੇ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਹੈ, ਉਹਨਾਂ ਦੀ ਆਵਾਜ਼ ਸੁਣਨ ਦੀ ਬਜਾਏ ਉਹ ਅੱਜ ਚੰਦ ਉਹਨਾਂ ਲੋਕਾਂ ਦੀ ਆਵਾਜ਼ ਸੁਣ ਰਹੇ ਹੈ ਜਿਹੜੇ ਸਿਰਫ ਮੁਨਾਫੇ ਵਾਸਤੇ ਲੋਕਾਂ ਦੀਆਂ ਜ਼ਿੰਦਗੀਆਂ ਦਾ ਘਾਣ ਕਰ ਰਹੇ ਹੈ।
ਨਹੀਂ ਨਹੀਂ, ਹੁਣੇ ਚਲਾਇਆ ਮੈਂ। ਹਾਂ ਹਾਂ,
ਬੜੀ ਦੁੱਖ ਦੀ ਗੱਲ ਹੈ, ਪਰ ਚੰਗੀ ਗੱਲ ਇਹ ਹੈ ਕਿ ਲੋਕ ਹੁਣ ਜਾਗ ਪਏ ਹੈ, ਲੋਕ ਹੁਣ ਤੁਰ ਪਏ ਹੈ।
ਮਹਿੰਦਰਪਾਲ ਲੂੰਬਾ, ਲੂੰਬਾ, L L double O M B A,
ਤੇ ਮੈਂ ਇਹ ਸਮਝਦਾ ਕਿ ਇਹ ਮਸਲਾ ਹੁਣ ਬਹੁਤੀ ਦੇਰ ਜ਼ਿਆਦਾ ਟਿਕ ਨਹੀਂ ਸਕੂਗਾ, ਭਾਵੇਂ ਸਰਕਾਰ ਚਾਹਵੇ ਭਾਵੇਂ ਸਰਕਾਰ ਨਾ ਚਾਹਵੇ।
Mohinder Mohinderpal Lumba.
ਇਹ ਠੀਕ ਹੈ ਗੱਲ ਕਿ ਪਿਛਲੀਆਂ ਸਰਕਾਰਾਂ ਦੇ ਵੀ ਕਸੂਰ ਹੈ, ਕਿਉਂਕਿ ਮਸਲਾ ਚਾਲੀ ਸਾਲ ਤੋਂ ਵੱਧਦਾ ਜਾ ਰਿਹਾ, ਸਤਾਰਾਂ ਅਠਾਰਾਂ ਸਾਲ ਤੋਂ ਤੇ ਅਸੀਂ ਇਹਨੂੰ ਵੱਧਦਾ ਹੋਇਆ ਦੇਖ ਰਹੇ ਹਾਂ। ਪਿਛਲੇ ਸੱਤ ਅੱਠ ਸਾਲ ਤੋਂ ਅਸੀਂ ਇਹ ਲੜਾਈ ਲੜ ਰਹੇ ਹਾਂ। ਪਰ ਬਹੁਤ ਧੰਨਵਾਦ ਹੈ ਸਾਡੇ ਵੀਰਾਂ ਦਾ ਤੇ ਤੁਹਾਡਾ ਸਾਰਿਆਂ ਦਾ, ਜਿਨ੍ਹਾਂ ਨੇ ਉਸ ਛੋਟੀ ਜਿਹੀ ਜੰਗ ਨੂੰ ਇੱਕਦਮ ਇਹਨੂੰ ਇੰਨਾ ਵੱਡਾ ਕਰਕੇ ਤੇ ਇਸ ਬੜੇ ਗੰਭੀਰ ਮਸਲੇ ਦੇ ਹੱਲ ਵੱਲ ਇੰਨਾ ਅੱਗੇ ਲੈ ਗਏ ਹਾਂ ਕਿ ਆਪਾਂ ਹੁਣ ਬਹੁਤ ਨੇੜੇ ਇਸ ਜੰਗ ਨੂੰ ਜਿੱਤਣ ਦੇ ਪਹੁੰਚ ਚੁੱਕੇ ਹਾਂ। ਆਪਾਂ ਇੱਕ ਹੋਰ ਬਹੁਤ ਚੰਗਾ ਕੰਮ ਕੀਤਾ ਹੈ ਕਿ ਆਪਾਂ ਜਾਬਤੇ ਵਿੱਚ ਰਹੇ ਹਾਂ, ਆਪਾਂ ਸ਼ਾਂਤਮਈ ਰਹੇ ਹਾਂ। ਆਪਾਂ ਉਹਨਾਂ ਨੂੰ ਇਹ ਮੌਕਾ ਨਹੀਂ ਦਿੱਤਾ ਅੱਜ ਇਹ ਕਹਿਣ ਦਾ ਕਿ ਭਾਈ ਇਹ ਲਾਅ ਐਂਡ ਆਰਡਰ ਦੀ ਸਮੱਸਿਆ ਬਣ ਜਾਏਗੀ, ਕਿਉਂਕਿ ਇਹ ਸਾਡੀ ਜ਼ਿੰਦਗੀ ਦੀ ਸਮੱਸਿਆ ਹੈ, ਸਾਡੇ ਬੱਚਿਆਂ ਦੀ ਜ਼ਹਿਰ ਦੀ ਸਮੱਸਿਆ ਹੈ, ਇਹ ਬਹੁਤ ਵੱਡੀ ਸਮੱਸਿਆ ਹੈ।
ਮੇਰਾ ਤਾਂ ਹੱਥ ਵੀ ਨਹੀਂ ਵਿਹਲਾ। ਆ ਫੜੋ
ਇਹ ਕੋਈ ਛੋਟੀ ਮੋਟੀ ਲਾਅ ਐਂਡ ਆਰਡਰ ਦੀ ਸਮੱਸਿਆ ਨਹੀਂ ਹੈ।
ਫੜੋ ਇਹਨੂੰ ਪਹਿਲਾਂ ਜ਼ਿਆਦਾ।
ਔਰ ਅਸੀਂ ਬਹੁਤ ਕਾਮਯਾਬ ਰਹੇ ਹਾਂ ਕਿ ਸਰਕਾਰ ਔਰ ਔਰ ਇੰਡਸਟਰੀ ਇਹਨੂੰ ਲਾਅ ਐਂਡ ਆਰਡਰ ਦੇ ਵਿੱਚ ਬਦਲਣ 'ਚ ਕਾਮਯਾਬ ਅੱਜ ਨਹੀਂ ਹੋਈ। ਇਹ ਸਾਡੀ ਬਹੁਤ ਵੱਡੀ ਅੱਜ ਜਿੱਤ ਹੈ। ਸਤਿ ਸ੍ਰੀ ਅਕਾਲ। ਤੇ ਹੁਣ ਅਸੀਂ ਇਸ ਜਿੱਤ ਨੂੰ ਅੱਗੇ ਲੈ ਕੇ ਜਾਣਾ ਹੈ, ਅਗਲੇ ਪ੍ਰੋਗਰਾਮ ਦਿੱਤੇ ਜਾਣਗੇ, ਪਰ ਆਪਾਂ ਜਿੱਤ ਵੱਲ ਵਧ ਰਹੇ ਹਾਂ ਲਗਾਤਾਰ। ਆਪਾਂ ਜਲਦੀ ਜਿੱਤ ਨੂੰ ਜਿਹੜਾ ਪਹੁੰਚ ਜਾਵਾਂਗੇ, ਪੰਜਾਬ ਦੇ ਦਰਿਆ ਸਾਫ਼ ਹੋਣਗੇ, ਸਤਲੁਜ ਵੀ ਸਾਫ਼ ਹੋਊਗਾ, ਬੁੱਢਾ ਦਰਿਆ ਵੀ ਸਾਫ਼ ਹੋਊਗਾ। ਔਰ ਪੰਜਾਬ ਜਿਹੜਾ ਹੈ, ਜਿਹੜਾ ਮੁੱਖ ਮੰਤਰੀ ਸਾਹਿਬ ਬਾਰ-ਬਾਰ ਕਹਿੰਦੇ ਰੰਗਲਾ ਪੰਜਾਬ, ਸਾਨੂੰ ਤਾਂ ਭਾਈ ਸਾਫ਼ ਸੁਥਰਾ ਨਰੋਆ ਪੰਜਾਬ ਚਾਹੀਦਾ ਸਾਡੇ ਬੱਚਿਆਂ ਵਾਸਤੇ। ਰੰਗਲੇ ਦਾ ਮਤਲਬ ਆ ਨਹੀਂ ਕਿ ਰੰਗਾਂ ਵਾਲਾ ਪਾਣੀ ਤੁਸੀਂ ਸਾਡੇ ਬੱਚਿਆਂ ਨੂੰ ਪਿਆਓ। ਇਹ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਧੰਨਵਾਦ।